ਰਵਿੰਦਰ ਸਿੰਘ, ਗੁਰਦੁਆਰਾ ਸਰਗੋਧਾ ਕਲੋਨੀ, ਕੋਚਾ ਮਾਰਗ ਰੋਡ ਤੋਂ ਗੁਰੂ ਨਾਨਕ ਪਾਤਸ਼ਾਹ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਅੱਜ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਉਸ ਦੇ ਸੰਬੰਧ ਵਿੱਚ ਸਾਰੀਆਂ ਸੰਗਤਾਂ ਦਾ ਯਾਨੀ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਇਲਾਕੇ ਇਸ ਵੇਲੇ ਭਾਈ ਅਮਨਦੀਪ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵੱਲੋਂ, ਉਹਨਾਂ ਵੱਲੋਂ ਹਾਜ਼ਰੀ ਭਰੀ ਗਈ ਹੈ। ਸਮਾਪਤੀ ਉਮਰੋਂ ਹੁਣ ਲੰਗਰ ਦੀ ਯਾਨੀ ਕਿ ਇਰਾਦਾ ਆਰੰਭ ਕਰ ਦਿੱਤਾ ਗਿਆ ਹੈ। ਸਾਰੀ ਸੰਗਤ ਨੂੰ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਆਖਦੇ ਹਾਂ ਔਰ ਵਧਾਈ ਦੇ ਦਿੰਦੇ ਹਾਂ। ਲੱਖ ਲੱਖ ਵਧਾਈ ਹੋਏ ਗੁਰਪੁਰਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਕਾਸ਼ ਉਤਸਵ ਗੁਰੂ ਸਿੰਘ ਸਾਹਿਬ ਸਰਗੋਧਾ ਕਲੋਨੀ ਮਨਾਇਆ ਗਿਆ, ਜਿੱਥੇ ਸੰਗਤਾਂ ਨੇ ਹੁੰਮ ਹੁਮਾ ਕੇ ਦਰਸ਼ਨ ਦਿੱਤੇ। ਕਿੱਥੋਂ ਕਿੱਥੋਂ ਤੱਕ ਸੰਗਤ ਪਹੁੰਚੀ। ਗੁਰੂ ਰਾਗੀਆ ਸਿੰਘ ਨੇ ਕੀਰਤਨ ਕੀਤਾ, ਕਥਾਵਾਚਕ ਨੇ ਕਥਾ ਕੀਤੀ ਔਰ ਸੰਗਤ ਨੇ ਬਹੁਤ ਹੀ ਖੁਸ਼ਹਾਲੀ ਹੋ ਕੇ ਇੱਥੇ ਦਰਸ਼ਨ ਦਿੱਤੇ। ਸਾਨੂੰ ਇੰਨੀ ਖੁਸ਼ੀ ਹੋਈ ਕਿ ਸਾਡਾ ਗੁਰੂ ਨਾਨਕ ਦੇਵ ਦਾ ਉਪਦੇਸ਼ ਸਾਡੇ ਹਰ ਬਾਹਰ ਇੱਥੇ ਇੰਡੀਆ ਸਭ ਥਾਵਾਂ ਤੇ ਮਨਾਇਆ ਗਿਆ। ਇਸ ਕਰਕੇ ਸਾਨੂੰ ਜੋ ਉਪਦੇਸ਼ ਗੁਰੂ ਮਹਾਰਾਜ ਨੇ ਦਿੱਤਾ, ਅਸੀਂ ਉਸ ਦੇ ਉੱਤੇ ਚੱਲ ਰਹੇ ਹਾਂ। ਔਰ ਸਾਰੀ ਸਿੱਖ ਸੰਗਤ, ਸਾਰੇ ਜਿਤਨੀ ਵੀ ਕੋਈ ਵੀ ਮਜ਼ਹਬ ਦੇ ਲੋਕ ਨੇ, ਇੱਕੋ ਤਰ੍ਹਾਂ ਦੇ ਸਾਰਾ ਗੁਰਪੁਰਬ ਮਨਾ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਜਦੋਂ ਆ ਕੇ ਗੁਰਪੁਰਬ ਮਨਾਇਆ, ਅਸੀਂ ਬੱਚੇ ਦਾ ਜਨਮ ਦਿਨ ਮਨਾਉਂਦੇ ਹਾਂ ਤਾਂ ਦੇਖੋ ਸਾਨੂੰ ਕਿੰਨੀ ਖੁਸ਼ੀ ਹੁੰਦੀ। ਤਾਂ ਸਾਡੇ ਬਾਬਾ ਜੀ ਦਾ ਜਨਮ ਦਿਨ ਮਨਾਇਆ ਗਿਆ ਔਰ ਹਰ ਥਾਂ ਤੇ ਖੁਸ਼ੀਆਂ ਮਨਾਈਆਂ ਗਈਆਂ। ਮੇਰੀ ਦੋਹਾਂ ਜੋੜ ਕੇ ਬੇਨਤੀ ਹੈ, ਸਾਨੂੰ ਗੁਰੂ ਦੇ ਉਪਦੇਸ਼ ਤੇ ਚੱਲਣਾ ਚਾਹੀਦਾ, ਵੰਡ ਛਕਣਾ, ਨਾਮ ਜਪਣਾ ਤੇ ਕਿਰਤ ਕਰਕੇ ਖਾਣਾ। ਸਾਡਾ ਇਹ ਗੁਰੂ ਦੇ ਉਪਦੇਸ਼ ਦਿਏ ਗਏ ਗੁਰੂ ਨਾਨਕ ਦੇਵ ਜੀ, ਸਾਨੂੰ ਉਹਨਾਂ ਉਪਦੇਸ਼ ਤੇ ਚੱਲਣਾ ਚਾਹੀਦਾ। ਮੈਂ ਸਾਰੀ ਸਿੱਖ ਕੌਮ ਨੂੰ ਕਹਿੰਦੀ ਹਾਂ ਕਿ ਇਹ ਵੰਡ ਛਕੋ, ਆਪ ਕਿਰਤ ਕਰੋ ਔਰ ਸਭ ਨੂੰ ਕਿਰਤ ਕਰਕੇ ਦਿਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰਗੋਧਾ ਕਲੋਨੀ, ਪੱਖੋਵਾਲ ਰੋਡ, ਲੁਧਿਆਣਾ ਵਿਖੇ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਸੰਬੰਧੀ ਕੀਰਤਨ ਦਰਬਾਰ ਕਰਾਏ ਗਏ। ਸੰਗਤਾਂ ਨੇ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਹਾਜ਼ਰੀ ਭਰੀ। ਹਜ਼ੂਰੀ ਰਾਗੀ ਜਥਾ ਦਰਬਾਰ ਸਾਹਿਬ 'ਚ ਕੀਰਤਨ ਕਰਨ ਆਏ ਤੇ ਸਾਰੀ ਸਮੂਹ ਸੰਗਤ ਨੂੰ ਇੱਥੇ ਹਾਜ਼ਰੀਆਂ ਭਰ ਕੇ ਇੱਥੇ ਗੁਰੂ ਸਾਹਿਬ ਦੇ ਆਗਮਨ ਪੁਰਬ ਦੀ ਵਧਾਈ ਦਿੱਤੀ। ਉੱਥੇ ਖੁਸ਼ੀਆਂ ਮਨਾਈਆਂ, ਲੰਗਰ ਔਰ ਮਿੱਠੇ ਸਾਰਾ ਕੁਝ ਇੱਥੇ ਲੋਕਾਂ ਨੇ ਸੰਗਤ ਰੂਪੀ ਛਕਿਆ। ਤੇ ਮੈਂ ਸਾਰੇ ਦੇਸ਼ ਨੂੰ, ਸਮੂਹ ਨਾਨਕ ਲੇਵਾ ਸੰਗਤ ਨੂੰ, ਜਿੱਥੇ ਵੀ ਸੰਗਤ ਬੈਠੀ ਹੈ ਦੇਸ਼ਾਂ ਵਿਦੇਸ਼ਾਂ 'ਚ, ਪੰਜਾਬ, ਉਹਨਾਂ ਨੂੰ ਵਧਾਈ ਦਿੰਦਾ ਤੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਯਾਦ ਰੱਖੀਏ ਤੇ ਇਹਨਾਂ ਗੁਰਪੁਰਬਾਂ ਨੂੰ ਮਨਾਉਣ ਦਾ ਤਾਂ ਹੀ ਫਾਇਦਾ ਜੇ ਆਪਾਂ ਗੁਰੂਆਂ ਦੇ ਦੱਸੇ ਮਾਰਗ ਤੇ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣੀ। ਪੜ੍ਹੀ ਸੁਣੀ ਗਈ ਗੁਰਬਾਣੀ ਕਥਾ ਵਿਚਾਰ ਦਾਨਾਈਆਂ ਸੰਗਤਾਂ ਦੇ ਹਿਰਦੇ 'ਚ ਵਸਾਉਣੀ। ਕੀਤੀਆਂ ਹੋਈਆਂ ਸੇਵਾਵਾਂ ਦਾਤੇ ਪ੍ਰਵਾਨ ਕਰਨੀਆਂ।
ਸਮੂਹ ਹੀ ਸੰਗਤਾਂ ਉੱਤੇ ਆਪਣਾ ਮਿਹਰਾਂ ਭਰਿਆ ਹੱਥ ਸਦਾ ਹੀ ਬਣਾਈ ਰੱਖਣਾ, ਚੜ੍ਹਦੀਆਂ ਕਲਾ ਕਰਨੀਆਂ, ਆਪਣੇ ਦਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਬਖਸ਼ ਦੇ ਅਰੋਗਤਾ ਤੰਦਰੁਸਤੀਆਂ ਬਖਸ਼ਣੀਆਂ, ਨਗਰ ਪਿੰਡ ਦਾ ਭਲਾ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ, ਦੇਸ਼ਾਂ ਵਿਦੇਸ਼ਾਂ ਦੇ ਰਹਿੰਦੇ ਬੱਚਿਆਂ ਉੱਤੇ ਆਪਣਾ ਮਿਹਰਾਂ।
ਸਤਿਗੁਰ ਤੁਮਰੇ।